ਸਾਡੇ ਨਾਲ ਵਿਤਕਰਾ ਕਿਉਂ? ਇਹ ਕਹਿਣਾ ਹੈ ਨਗਰ ਕੌਂਸਲ ਖੰਨਾ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਅਤੇ ਕਾਂਗਰਸੀ ਕੌਂਸਲਰਾਂ ਦਾ। ਉਹਨਾਂ ਦਾ ਕਹਿਣਾ ਕਿ ਖੰਨਾ ਬੱਸ ਸਟੈਂਡ ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦੀ
ਕੌਂਸਲ ਚੋਂ ਮਤਾ ਪਾਸ ਹੋਇਆ, ਨਗਰ ਕੌਂਸਲ ਦਾ ਹੀ ਸਾਰਾ ਇਹਦੇ ਤੇ ਫੰਡ ਲੱਗਿਆ, ਹੋਰ ਕਿਤੋਂ ਕੋਈ ਫੰਡ ਨਹੀਂ ਆਇਆ, ਕੋਈ ਨਹੀਂ ਆਇਆ। ਪਰ ਪਤਾ ਨਹੀਂ, ਇਹ ਬੜੀ ਹੈਰਾਨੀਜਨਕ ਗੱਲ ਆ ਵੀ ਜਦ ਅਸੀਂ ਸਾਰੇ ਕੌਂਸਲਰ ਹਰ ਸ਼ਹਿਰ ਦੇ ਵਿਕਾਸ ਲਈ ਪੂਰੇ ਤਤਪਰ ਆ, ਕਦੇ ਕੋਈ ਪੱਖਪਾਤ ਵਾਲੀ ਗੱਲ।
ਇਹ ਬੱਸ ਸਟੈਂਡ ਜਿਹੜਾ 11 ਨੰਬਰ ਵਾਰਡ 'ਚ ਆਉਂਦਾ, ਉੱਥੋਂ ਮੈਡਮ ਤਿਵਾੜੀ ਸਾਡੇ ਕੌਂਸਲਰ ਨੇ, ਉਹਨਾਂ ਦਾ ਵੀ ਹੋਣਾ ਜਿਹੜਾ ਹੈ ਲਾਜ਼ਮੀ ਸੀ। ਕੁਝ ਅਫਸਰ ਸਾਹਿਬਾਨ ਨੇ ਜਿਹੜੇ ਇਹ ਪੱਖਪਾਤੀ ਰਵੱਈਆ ਜਿਹੜਾ ਹੈ ਸਰਕਾਰ ਔਰ ਸਰਕਾਰ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਸਾਡੇ ਨਾਲ ਵਿਤਕਰਾ ਕਿਉਂ? ਇਹ ਕਹਿਣਾ ਹੈ ਨਗਰ ਕੌਂਸਲ ਖੰਨਾ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਅਤੇ ਕਾਂਗਰਸੀ ਕੌਂਸਲਰਾਂ ਦਾ। ਉਹਨਾਂ ਦਾ ਕਹਿਣਾ ਕਿ ਖੰਨਾ ਬੱਸ ਸਟੈਂਡ ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦੀ ਪ੍ਰਤਿਮਾ ਦਾ ਉਦਘਾਟਨ ਕਰਨ ਮੌਕੇ ਸਾਨੂੰ ਕੋਈ ਮੈਸੇਜ ਨਹੀਂ ਲੱਗਿਆ।
ਤੋਂ ਮੋਟਿਵ ਇਹ ਹੈ ਜੀ, ਜਿਹੜੀ ਇਹ ਪ੍ਰਤਿਮਾ ਲੱਗੀ ਆ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦੀ, ਅੱਜ ਅਸੀਂ ਇਹਨੂੰ ਸਾਰੇ ਕੌਂਸਲਰ ਸਾਥੀਆਂ ਨਾਲ ਨਮਨ ਕਰਨ ਆਏ ਹਾਂ। ਜਿਹੜੀ ਸਥਾਪਿਤ ਕੀਤੀ, ਅੱਜ ਇਹਦਾ ਉਦਘਾਟਨ ਹੋਇਆ ਰਸਮੀ ਤੌਰ ਤੇ, ਉਹਦੇ ਲਈ ਅਸੀਂ ਇੱਥੇ ਸਾਰੇ ਕੌਂਸਲਰ ਇਕੱਠੇ ਹੋ ਕੇ ਆਏ।
ਪ੍ਰਧਾਨ ਜੀ, ਜਿਹੜਾ ਯਾਨੀ ਆਹ ਪੱਥਰ ਲੱਗਿਆ ਹੋਇਆ ਤੁਹਾਡਾ, ਇਹਦੇ ਵਿੱਚ ਤੁਹਾਡਾ ਨਾਮ ਨਹੀਂ ਪਾਇਆ।
ਦੇਖੋ, ਜਿਹੜਾ ਨਾਂ ਨਹੀਂ ਪਾਇਆ ਤਾਂ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ ਕੀ ਕਾਰਨ ਹੋ ਸਕਦਾ। ਦੇਖੋ, ਜ਼ਿਆਦਾ ਸਾਰੇ ਕੌਂਸਲਰ ਸਾਥੀ ਖੜੇ ਨੇ ਮੇਰੇ, ਸਾਰੇ ਹਾਊਸ ਨੇ ਪਾਸ ਕੀਤਾ ਇਹਨੂੰ। ਕੋਈ ਐ ਨਹੀਂ ਵੀ ਇਹ ਕਿਸੇ ਪਾਰਟੀਕੂਲਰ ਕਿਸੇ ਕੋਈ ਗ੍ਰਾਂਟ ਆਈ ਆ ਜਾਂ ਕੋਈ ਉਹ ਹੋਇਆ। ਇਹ ਸਾਰੇ ਨਗਰ ਕੌਂਸਲ ਚੋਂ ਮਤਾ ਪਾਸ ਹੋਇਆ, ਨਗਰ ਕੌਂਸਲ ਦਾ ਹੀ ਸਾਰਾ ਇਹਦੇ ਤੇ ਫੰਡ ਲੱਗਿਆ, ਹੋਰ ਕਿਤੋਂ ਕੋਈ ਫੰਡ ਨਹੀਂ ਆਇਆ, ਕੋਈ ਨਹੀਂ ਆਇਆ। ਪਰ ਪਤਾ ਨਹੀਂ, ਇਹ ਬੜੀ ਹੈਰਾਨੀਜਨਕ ਗੱਲ ਆ ਵੀ ਜਦ ਅਸੀਂ ਸਾਰੇ ਕੌਂਸਲਰ ਹਰ ਸ਼ਹਿਰ ਦੇ ਵਿਕਾਸ ਲਈ ਪੂਰੇ ਤਤਪਰ ਆ, ਕਦੇ ਕੋਈ ਪੱਖਪਾਤ ਵਾਲੀ ਗੱਲ ਨਹੀਂ, ਪਰ ਪਤਾ ਨਹੀਂ ਸਾਡੇ ਸਾਰੇ ਸਾਥੀਆਂ ਨਾਲ ਜਾਂ ਪਤਾ ਨਹੀਂ ਕਿਉਂ ਮੇਰੇ ਨਾਲ ਵੀ ਬਣ ਕੀ ਕਿਉਂ ਪੱਖਪਾਤ ਕੀਤਾ ਜਾ ਰਿਹਾ। ਇੱਕ ਸਿੰਗਲ ਜਿੰਨੇ ਵੀ ਐਮਸੀ ਸਾਹਿਬਾਨ ਖੜੇ ਆ, ਇਹਨਾਂ ਨੂੰ ਤਾਂ ਕੀ ਮੈਸੇਜ ਲੱਗਣਾ ਸੀ। ਮੈਂ ਮੌਜੂਦਾ ਪ੍ਰਧਾਨ ਆ, ਸਾਰਾ ਕੁਝ ਸਾਡੇ ਇਹਨਾਂ ਦੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਹੋਇਆ, ਸਾਨੂੰ ਵੀ ਮੈਸੇਜ ਨਹੀਂ ਲੱਗਿਆ।
ਇਸ ਚੀਜ਼ ਦਾ ਤੁਸੀਂ ਈਓ ਸਾਹਿਬ ਨੂੰ ਪਤਾ ਕੀਤਾ? ਈਓ ਸਾਹਿਬ ਨੇ ਨਾਲ ਵੀ ਇਹ
ਇਹ ਦੇਖੋ, ਈਓ ਸਾਹਿਬ ਨੂੰ ਖੁਦ ਹੋਣਾ ਚਾਹੀਦਾ। ਮੈਂ ਈਓ ਸਾਹਿਬ ਨੂੰ ਥੋੜੀ ਫੋਨ ਕਰਨਾ, ਈਓ ਸਾਹਿਬ ਮੈਨੂੰ ਫੋਨ ਕਰਨ, ਸਾਨੂੰ ਕੌਂਸਲਰਾਂ ਨੂੰ ਕਰਨ। ਮੈਂ ਈਓ ਸਾਹਿਬ ਨੂੰ ਪੁੱਛਦਾ ਚੰਗਾ ਲੱਗਦਾ? ਈਓ ਸਾਹਿਬ ਦਾ ਫਰਜ਼ ਬਣਦਾ। ਅਸੀਂ ਤਾਂ ਸ਼ਹਿਰ ਲਈ ਕਰ ਰਹੇ ਹਾਂ ਜੋ ਕੁਝ ਕਰ ਰਹੇ ਹਾਂ। ਮੈਂ ਤਾਂ ਇਹੀ ਦੱਸਣ ਆਇਆ ਸੀ, ਸਾਰੇ ਕੌਂਸਲਰ ਸਾਥੀ ਸਾਡੇ ਨਾਲੇ ਜੱਸਾ ਸਿੰਘ ਰਾਮਗੜੀਆ ਜੀ ਨੂੰ ਸਜਦਾ ਕਰਨ ਆਏ ਸੀਗੇ, ਉਹਨਾਂ ਦੀ ਜਿਹੜੀ ਪ੍ਰਤਿਮਾ ਲੱਗੀ ਆ ਤੇ ਸ਼ਹਿਰ ਵਾਸੀਆਂ ਨੂੰ ਜੇ ਅੱਜ ਸਪੁਰਦ ਹੋਈ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਜੀ।
ਤੇ ਜਿਹੜੇ ਉਹ ਕਹਿੰਦੇ ਵੀ ਤੁਸੀਂ ਬੱਸ ਸਟੈਂਡ ਦੀ ਡਿਵੈਲਪਮੈਂਟ ਹੈ, ਉਸ ਦੇਖ ਰਹੇ ਹੋ।
ਨਹੀਂ, ਦੇਖੋ, ਇਹ ਤੁਸੀਂ ਭਲੀ ਭਾਂਤ ਜਾਣਦੇ ਹੋ, ਇਹ ਜਿਹੜੀ ਡਿਵੈਲਪਮੈਂਟ ਹੋਈ ਆ ਜਾਂ ਸਾਡੀ ਨਗਰ ਕੌਂਸਲ ਬਣੀ ਸੀ, ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ ਐਮਐਲਏ ਸੀਗੇ, ਉਹਨਾਂ ਦੇ ਉਦਘਾਟਨ ਕੀਤਾ, ਸਾਰੇ ਫੰਡ ਜ਼ਿਆਦਾ ਹੀ ਉਪਲਬਧ ਹੋ ਗਏ ਸੀ, ਸਾਰਾ ਕੁਝ ਉਹਨਾਂ ਨੇ ਕਰਾਇਆ, ਕੀਤਾ ਕਰਾਇਆ। ਸਾਰੀ ਦੇਣ ਆ ਜਿਹੜੀ ਇਹ ਨਗਰ ਕੌਂਸਲ ਦਾ ਕੰਮ ਆ, ਕੋਈ ਬਾਹਰੋਂ ਤਾਂ ਕੋਈ ਫੰਡ ਨਹੀਂ ਆਇਆ, ਸਾਰੇ ਨਗਰ ਕੌਂਸਲ ਨੇ ਫੰਡ ਲਾ ਕੇ ਇਹਦਾ ਉਹ ਕੀਤਾ ਨਵੀਨੀਕਰਨ।
ਤੁਸੀਂ ਕੋਈ ਸਟੈਂਡ ਵੀ ਲਾਉਂਗੇ?
ਤੇ ਗ੍ਰਾਂਟ ਦੇਖੋ, ਤੁਹਾਡੇ ਨਾਮ ਨਹੀਂ ਆ ਰਿਹਾ।
ਨਹੀਂ, ਸਾਡਾ ਤਾਂ ਪਹਿਲੀ ਸਟੈਂਡ ਆ, ਅਸੀਂ ਸ਼ਹਿਰ ਲਈ ਹਾਂ, ਸਾਰੇ ਇਕੱਠੇ ਆ, ਅਸੀਂ ਕੋਈ ਵੀ ਕੰਮ ਆ ਸ਼ਹਿਰ ਲਈ ਕਰਨ ਨੂੰ ਤਿਆਰ ਆ, ਪਰ ਪਤਾ ਨਹੀਂ ਇਹ ਅਫਸਰਸ਼ਾਹੀ ਕਿਹਦੇ ਦਬਾਅ ਥੱਲੇ ਜਾਂ ਕਿਹਦੇ ਥੱਲੇ ਐਡੀ ਮੰਦਭਾਗੀ ਘਟਨਾ, ਘਟਨਾ ਹੀ ਕਹੂੰਗਾ ਮੈਂ ਤਾਂ ਇਹਨੂੰ, ਵੀ ਜਿਹੜਾ ਕਿ ਜਿਹੜੇ ਸਾਰੇ ਸ਼ਹਿਰ ਨੂੰ ਹਰੇਕ ਕਿੰਨੇ ਵੀ ਕੌਂਸਲ ਕਰ ਰਹੇ ਆ, ਆਪਣੇ ਵਾਰਡ ਨੂੰ ਨੁਮਾਇੰਦਗੀ ਕਰਦੇ 3-3 ਹਜ਼ਾਰ ਬੰਦੇ ਦੀ, ਇਹਨਾਂ ਨੂੰ ਵੀ ਅਣਗੌਲਾ ਕੀਤਾ ਜਾ ਰਿਹਾ। ਜਿਹਨੂੰ ਫਸਟ ਫਾਦਰ ਆਫ ਸਿਟੀ ਕਹਿੰਦੇ ਆ, ਪ੍ਰਧਾਨ ਨੂੰ ਵੀ ਅਣਗੌਲਾ ਕੀਤਾ ਜਾ ਰਿਹਾ। ਮੈਂ ਤਾਂ ਹੈਰਾਨ ਆ ਇਸ ਗੱਲੋਂ। ਅਸੀਂ ਤਾਂ ਹਰੇਕ ਕੰਮ ਲਈ ਮੂਹਰੇ ਹੋ ਕੇ ਕੰਮ ਕਰਨ ਨੂੰ ਤਿਆਰ ਆ ਸ਼ਹਿਰ ਵਾਸੀਆਂ ਲਈ। ਜਿੱਦਣ ਦੇ ਬਣੇ ਆ, ਅਸੀਂ ਸਾਰਾ ਰਲ ਮਿਲ ਕੇ ਕੰਮ ਕਰ ਰਹੇ ਆ।
ਤੇ ਕਿੰਨੇ ਲੱਖ ਦੇ ਕਰੀਬ ਗ੍ਰਾਂਟ ਜਿਹੜੀ ਲੱਗੀ?
ਇਹ 12 ਲੱਖ ਰੁਪਏ ਦਾ ਉਹ ਟੈਂਡਰ ਸੀਗਾ ਜੀ, 12 ਲੱਖ ਰੁਪਏ ਦੇ ਐਸਟੀਮੇਟ ਨਾਲ ਇਹ ਤਿਆਰ ਹੋਇਆ।
ਤੇ ਨਗਰ ਕੌਂਸਲ ਦੇ ਖਾਤੇ?
ਹਾਂਜੀ, ਇਹ ਨਗਰ ਕੌਂਸਲ ਨੇ ਆਪਣੇ ਖਾਤੇ ਚੋਂ ਪੇਮੈਂਟ ਕੀਤੀ ਆ, ਉਧਰੋਂ ਹੀ ਟੈਂਡਰ ਲੱਗਿਆ, ਸਾਰਾ ਕੁਝ ਉੱਥੇ ਨਗਰ ਕੌਂਸਲ ਦੇ ਵਿੱਚ ਹੋਇਆ।
ਤਾਂ ਸਾਨੂੰ ਤਾਂ ਨਹੀਂ ਸੀ ਹੋਣਾ ਚਾਹੀਦਾ ਸੀ ਹਾਊਸ ਦੇ ਸਾਰੇ ਮੈਂਬਰ ਨੂੰ। ਸਾਨੂੰ ਇਹ ਹੈ ਕਿ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਦਾ ਹੋਣਾ ਜਿਹੜਾ ਸਾਡੇ ਸਾਰਿਆਂ ਦਾ ਹੋਣਾ ਹੀ ਜਿਹੜਾ ਹੈ ਇੱਕੋ ਹੀ ਗੱਲ ਆ, ਉਹਨਾਂ ਦਾ ਹੋਣਾ ਲਾਜ਼ਮੀ ਸੀ। ਔਰ ਵਾਰਡ ਦੇ ਕੌਂਸਲਰ, ਇਹ ਬੱਸ ਸਟੈਂਡ ਜਿਹੜਾ 11 ਨੰਬਰ ਵਾਰਡ ਚ ਆਉਂਦਾ, ਉੱਥੋਂ ਮੈਡਮ ਤਿਵਾੜੀ ਸਾਡੇ ਕੌਂਸਲਰ ਨੇ, ਉਹਨਾਂ ਦਾ ਵੀ ਹੋਣਾ ਜਿਹੜਾ ਹੈ ਲਾਜ਼ਮੀ ਸੀ। ਕੁਝ ਅਫਸਰ ਸਾਹਿਬਾਨ ਨੇ ਜਿਹੜੇ ਇਹ ਪੱਖਪਾਤੀ ਰਵੱਈਆ ਜਿਹੜਾ ਹੈ ਸਰਕਾਰ ਔਰ ਸਰਕਾਰ ਦੇ ਨੁਮਾਇੰਦਿਆਂ ਦੇ ਕਹੇ ਇਸ਼ਾਰੇ ਮੁਤਾਬਕ ਜਿਹੜਾ ਚੱਲਦੇ ਨੇ, ਉਹਨਾਂ ਨੂੰ ਇਹ ਰਵੱਈਆ ਜਿਹੜਾ ਬਦਲਣਾ ਚਾਹੀਦਾ। ਅਸੀਂ ਸ਼ਹਿਰ ਦੀ ਏਕਤਾ, ਅਖੰਡਤਾ ਤੇ ਵਿਕਾਸ ਤੇ ਸ਼ਹਿਰ ਦੇ ਲੋਕਾਂ ਨੂੰ ਸਮਰਪਿਤ ਜਿਹੜਾ ਹੈ ਜੀਵਨ ਜੀਣ ਵਾਲੇ ਸਾਰੇ ਹੀ 33 ਦੇ 33 ਕੌਂਸਲਰ ਆ। ਉਹਨਾਂ ਨੂੰ ਅਫਸਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਕੁਛ ਨਾ ਕੁਛ ਜਿਹੜਾ ਹੈ ਉਹਨਾਂ ਨੂੰ ਪਾਰਦਰਸ਼ਤਾ ਰੱਖਣੀ ਚਾਹੀਦੀ ਆ। ਆਉਣ ਵਾਲੇ ਸਮੇਂ ਲਈ ਉਹਨਾਂ ਨੂੰ ਕਵਾਂਗੇ ਉਹ ਆਪਣੇ ਇਸ ਤੌਰ ਤਰੀਕੇ ਨੂੰ ਬਦਲਣ, ਨਹੀਂ ਤਾਂ ਅਸੀਂ ਆਪਣਾ ਤੌਰ ਤਰੀਕਾ ਵੀ ਜਿਹੜਾ ਹੈ ਬਦਲ ਸਕਦੇ ਹਾਂ।